ਅਰੇ ਵਾਹ, ਕੁਦਰਤ ਬਚਾਉਣ ਦੇ ਲਈ 1 ਏਕੜ ਦਾਨ ਕਰਕੇ ਬੂਟੇ ਲਗਾਏ ਨੇ। ਵਾਤਾਵਰਣ ਅਤੇ ਜੀਵ ਜੰਤੂਆਂ ਨੂੰ ਬਚਾਉਣਾ ਅੱਜ ਸਾਡੇ ਵਾਸਤੇ ਬੇਹੱਦ ਹੀ ਲਾਜ਼ਮੀ ਹੋ ਚੁੱਕਿਆ ਹੈ, ਕਿਉਂਕਿ ਗੱਲ ਇੱਥੇ ਮਨੁੱਖੀ ਹੋਂਦ ਦੀ ਹੋ ਰਹੀ ਹੈ। ਮਨੁੱਖੀ ਜੀਵਨ ਇੱਕ ਚੰਗੇ ਤੇ ਸਾਫ਼ ਸੁਥਰੇ ਵਾਤਾਵਰਣ ਤੋਂ ਬਿਨਾਂ ਬਿਲਕੁਲ ਵੀ ਸੁਰੱਖਿਅਤ ਨਹੀਂ ਹੋ ਸਕਦਾ। ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਟੈਕਨੋਲੋਜੀ ਦਾ ਵਾਧਾ ਹੋ ਰਿਹਾ ਹੈ, ਉਸ ਤਰ੍ਹਾਂ ਦੇ ਨਾਲ ਦਿਨ ਭਰ ਦਿਨ ਸਾਡਾ ਵਾਤਾਵਰਣ ਲਗਾਤਾਰ ਹੀ ਦੂਸ਼ਿਤ ਹੁੰਦਾ ਜਾ ਰਿਹਾ ਹੈ, ਜਿਸ ਦੇ ਕਾਰਨ ਕਈ ਜੀਵ ਜੰਤੂਆਂ ਦੀਆਂ ਜਾਤੀਆਂ ਲਗਭਗ ਅਲੋਪ ਹੋ ਚੁੱਕੀਆਂ ਨੇ। ਪਰ ਇਸ ਦੇ ਵਿੱਚ ਕੁਝ ਲੋਕ ਅਤੇ ਅਜਿਹੀਆਂ ਸੰਸਥਾਵਾਂ ਵੀ ਨੇ ਜੋ ਇਸ ਦੂਸ਼ਿਤ ਹੁੰਦੇ ਜਾ ਰਹੇ ਵਾਤਾਵਰਣ ਤੇ ਲਗਾਤਾਰ ਕੰਮ ਕਰ ਰਹੀਆਂ ਨੇ, ਉਸ ਦੀ ਸਾਂਭ ਸੰਭਾਲ ਦੇ ਲਈ ਚੰਗੇ ਯਤਨ ਕਰ ਰਹੀਆਂ ਨੇ, ਜਿਸ ਦੇ ਵਿੱਚ ਇੱਕ ਅਜਿਹੀ ਸੰਸਥਾ ਹੈ ਜੋ ਲਗਭਗ ਪਿਛਲੇ 18-19 ਸਾਲ ਤੋਂ ਇਸ ਦੂਸ਼ਿਤ ਹੁੰਦੇ ਵਾਤਾਵਰਣ ਨੂੰ ਸੰਭਾਲਣ ਦੇ ਲਈ ਯਤਨਸ਼ੀਲ ਸਾਬਤ ਹੋ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ SochSanstha ਦੀ, ਜੋ ਲਗਭਗ ਪਿਛਲੇ ਲੰਮੇ ਸਮੇਂ ਤੋਂ ਵਾਤਾਵਰਣ ਦੀ ਸਾਂਭ ਸੰਭਾਲ ਤੇ ਜੀਵ ਜੰਤੂਆਂ ਦੀ ਰਾਖੀ ਦੇ ਲਈ ਹਰ ਪੱਖੋਂ ਚੰਗੇ ਕਾਰਜ ਨਿਭਾ ਰਹੀ ਹੈ। ਸੁਲਤਾਨਪੁਰ ਲੋਧੀ ਦੇ ਪਿੰਡ ਸ਼ਾਲਾਪੁਰ ਬੇਟ ਵਿਖੇ ਚਿੜੀਆਂ ਦਾ ਚੰਬਾ ਸੋਚ ਤਹਿਤ ਪਹੁੰਚੇ SochSanstha ਦੇ ਮੁੱਖ ਆਗੂ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀਆ ਨੇ ਕਿਹਾ ਕਿ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਆਪਣੀ ਟੀਮ ਦੇ ਮੈਂਬਰਾਂ ਦੇ ਨਾਲ ਵਾਤਾਵਰਣ ਨੂੰ ਬਚਾਉਣ ਦੇ ਲਈ ਹਰ ਪੱਖੋਂ ਯਤਨ ਕਰ ਰਹੇ ਹਨ ਅਤੇ ਜਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਵਾਤਾਵਰਣ ਨੂੰ ਬਚਾਉਣ ਸੰਬੰਧੀ ਜਾਗਰੂਕਤਾ ਫੈਲਦੀ ਜਾ ਰਹੀ ਹੈ, ਉਸੇ ਤਰ੍ਹਾਂ ਦੇ ਨਾਲ ਲੋਕ ਉਹਨਾਂ ਦੀ ਸੰਸਥਾ ਦੇ ਨਾਲ ਜੁੜਦੇ ਜਾ ਰਹੇ ਨੇ ਅਤੇ ਉਹਨਾਂ ਦਾ ਪਰਿਵਾਰ ਵੱਡਾ ਹੁੰਦਾ ਜਾ ਰਿਹਾ ਹੈ।
ਮੇਰਾ ਨਾਮ ਜੀ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀਆ ਹੈ। ਅਸੀਂ ਇੱਕ SochSanstha ਚਲਾ ਰਹੇ ਹਾਂ। ਜਿੰਨੇ ਵੀ ਆਸ-ਪਾਸ ਕੰਮ ਕਰ ਰਹੇ ਨੇ, ਜਾਂ ਤਾਂ SochSanstha ਦੇ ਮੈਂਬਰ ਨੇ ਤੇ ਜਾਂ ਮੇਰੇ ਨਾਲ ਖੜੇ ਨੇ ਸਰਦਾਰ ਅਮਰਜੀਤ ਸਿੰਘ ਥਿੰਦ। ਔਰ ਇਹ ਜਿਹੜਾ ਇੱਕ ਕਿੱਲਾ ਜਿਹੜਾ ਇਹਨਾਂ ਨੇ ਆਪਣਾ ਕਣਕ ਝੋਨੇ ਚੋਂ ਕੱਢ ਕੇ ਕੁਦਰਤ ਲਈ ਸਮਰਪਿਤ ਕੀਤਾ, ਖਾਸ ਕਰਕੇ ਇਹਨਾਂ ਦੇ ਜਿਹੜਾ ਪੋਤਰਾ ਉਹ ਹਜੇ 8ਵੀਂ ਕਲਾਸ 'ਚ ਆ, ਉਹਦੀ ਚਾਹਤ ਸੀ ਕਿ ਪੰਛੀਆਂ ਦੇ ਲਈ ਕੋਈ ਚੀਜ਼ ਕ੍ਰੀਏਟ ਕੀਤੀ ਜਾਵੇ ਬਨਾਵਟੀ ਆਲ੍ਹਣੇ ਟੰਗਣ ਨਾਲੋਂ। ਉਹ ਵੀਰ ਪ੍ਰਤਾਪ ਨੇ ਆਪਣੇ ਪਾਪਾ ਨੂੰ ਕਿਹਾ, ਪਾਪਾ ਨੇ ਆਪਦੇ ਪਾਪਾ ਨੂੰ ਕਿਹਾ ਤੇ ਫਿਰ ਅਸੀਂ ਸਾਰੇ ਇਕੱਠੇ ਹੋ ਗਏ। ਤੇ SochSanstha ਦਾ ਕੰਮ ਹੀ ਇਹ ਹੈ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਕਾਰਜ ਸਾਡੇ ਚੱਲਦੇ ਰਹਿੰਦੇ ਆ। ਇਹ ਉਹਨਾਂ ਕਾਰਜਾਂ ਚੋਂ ਇੱਕ ਕਾਰਜ ਇਹ ਆ ਜਿਹਦੇ 'ਚ ਅਸੀਂ ਝਿੜੀ ਦੇ ਰੂਪ 'ਚ ਬੂਟੇ ਲਾਉਣੇ, ਜਿਵੇਂ ਪੁਰਾਣੇ ਵੇਲਿਆਂ 'ਚ ਹਰ ਪਿੰਡ 'ਚ ਝਿੜੀ ਹੁੰਦੀ ਸੀ। ਔਰ ਇਹਦਾ ਮੁੱਖ ਮਕਸਦ ਇਹ ਹੈ ਕਿ ਵੀ ਜਿਹੜੇ ਇੱਕ ਤਾਂ ਪੁਰਾਣੇ ਸਾਡੇ ਵਿਰਾਸਤੀ ਰੁੱਖ ਨੇ ਜਿਹੜੇ ਹੁਣ ਦਿਨ ਦਿਨ ਖਤਮ ਹੋ ਰਹੇ ਆ, ਕਿਸੇ ਨੂੰ ਸੰਭਾਲੂ ਦਾ ਨਹੀਂ ਪਤਾ, ਕਿਸੇ ਨੂੰ ਢੱਕ ਦਾ ਨਹੀਂ ਪਤਾ।
ਤਾਂ ਉਹ ਸਾਰੇ ਵੱਖ-ਵੱਖ ਬੂਟੇ ਜਿਹੜੇ, ਚਾਹੇ ਅੰਬ ਆ, ਢੱਕ ਆ, ਕਿੱਕਰ ਆ, ਜੰਡ ਆ, ਕਰੀਰ ਆ, ਬਰਨਾ, ਤੂਤ ਆ, ਇਹ ਸਾਰੀਆਂ ਜਿਹੜੀਆਂ 50-60 ਕਿਸਮ ਦੇ ਜਿਹੜੇ ਵਿਰਾਸਤੀ ਰੁੱਖ ਹੈ, ਉਹ ਇੱਥੇ ਲੱਗ ਰਹੇ ਆ। ਔਰ ਇਹਦੀ ਵਿਉਂਤਬੰਦੀ ਖਾਸ ਤੌਰ ਤੇ ਉਸ ਐਂਗਲ ਤੋਂ ਕੀਤੀ ਆ, ਉਹ ਬੂਟੇ ਜ਼ਿਆਦਾ ਪਾਏ ਗਏ ਆ ਜਿਨ੍ਹਾਂ ਤੇ ਪੰਛੀ ਜ਼ਿਆਦਾ ਆਉਂਦੇ ਆ, ਕਿਉਂਕਿ ਸਾਡੇ ਜਿਵੇਂ ਜਿਵੇਂ ਡਿਵੈਲਪਮੈਂਟ ਹੋ ਰਹੀ ਆ ਤਾਂ ਪੰਛੀਆਂ ਦਾ ਜਿਹੜਾ ਰਹਿਣ ਬਸੇਰੇ ਆ ਉਹ ਘਟ ਰਹੇ ਆ।
ਸੰਸਥਾ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਬੂਟੇ ਲਗਾਏ ਜਾ ਰਹੇ ਨੇ, ਜਿਸ ਦਾ ਮਕਸਦ ਮੁੜ ਤੋਂ ਸਾਡੇ ਵਿਰਾਸਤੀ ਬੂਟਿਆਂ ਨੂੰ ਬਚਾਉਂਦੇ ਹੋਏ ਪੰਛੀਆਂ ਦੇ ਲਈ ਉਹਨਾਂ ਦੇ ਰਹਿਣ ਬਸੇਰੇ ਦਾ ਇੰਤਜ਼ਾਮ ਕਰਨਾ ਹੈ। ਉਹਨਾਂ ਇਹ ਵੀ ਕਿਹਾ ਕਿ ਸਾਡੇ ਵੱਲੋਂ ਸਿਰਫ ਉਹੀ ਬੂਟੇ ਲਗਾਏ ਜਾ ਰਹੇ ਹਨ ਜਿਨ੍ਹਾਂ ਉੱਪਰ ਪੰਛੀ ਟਹਿਲਣ ਤੇ ਜਿਸ ਨਾਲ ਅਸੀਂ ਅਲੋਪ ਹੁੰਦੇ ਪੰਛੀਆਂ ਦੀ ਪ੍ਰਜਾਤੀ ਨੂੰ ਬਚਾ ਸਕੀਏ। ਉਹਨਾਂ ਕਿਹਾ ਕਿ ਡਿਵੈਲਪਮੈਂਟ ਜਿਵੇਂ-ਜਿਵੇਂ ਹੋ ਰਹੀ ਹੈ, ਉਸੇ ਤਰ੍ਹਾਂ ਹੀ ਪੰਛੀਆਂ ਦੀ ਪ੍ਰਜਾਤੀ ਵੀ ਅਲੋਪ ਹੁੰਦੀ ਜਾ ਰਹੀ ਹੈ।
ਮੇਰਾ ਨਾਮ ਹੈ ਜੀ ਬ੍ਰਿਜ ਮੋਹਨ ਭਾਰਦਵਾਜ, SochSanstha ਦਾ ਮੈਂਬਰ ਹਾਂ। ਜਿਵੇਂ ਬਲਵਿੰਦਰ ਨੇ ਦੱਸਿਆ ਜੀ ਕਿ ਅਸੀਂ ਤਕਰੀਬਨ ਪਿਛਲੇ 20 ਕੁ ਸਾਲਾਂ ਤੋਂ ਵਿਰਾਸਤੀ ਰੁੱਖਾਂ ਤੇ ਕੰਮ ਕਰ ਰਹੇ ਹਾਂ, 20-22 ਸਾਲ ਹੋ ਗਏ, ਹਾਂਜੀ। ਤੇ ਸਾਡਾ ਵਾਤਾਵਰਨ ਕੁੱਲ ਮਿਲਾ ਕੇ ਰੁੱਖਾਂ ਦੇ ਆਸ-ਪਾਸ ਹੀ ਘੁੰਮਦਾ ਹੈ। ਸਾਰੇ ਜੀਵ ਜੰਤੂਆਂ ਦਾ ਜੀਵਨ ਜਿਹੜਾ ਹੈਗਾ ਉਹ ਰੁੱਖਾਂ ਦੇ ਦੁਆਲੇ ਘੁੰਮਦਾ, ਬੂਟਿਆਂ ਦੇ ਦੁਆਲੇ ਘੁੰਮਦਾ। ਸੋ ਇਹ ਜਿਹੜਾ ਆਹ ਜਿਹੜੀ ਝਿੜੀ ਬਣਾਈ ਜਾ ਰਹੀ ਹੈ, ਇਹ ਵੀ ਮੁੱਖ ਤੌਰ ਤੇ ਜਿਵੇਂ ਤੁਹਾਨੂੰ ਦੱਸਿਆ ਕਿ ਪੰਛੀਆਂ ਨੂੰ ਧਿਆਨ 'ਚ ਰੱਖ ਕੇ ਬਣਾਈ ਜਾ ਰਹੀ ਹੈ। ਚਿੜੀਆਂ ਦਾ ਚੰਬਾ ਇਹਦਾ ਨਾਂ ਹੀ ਤਾਂ ਰੱਖਿਆ ਗਿਆ ਜੀ ਕਿ ਇਹ ਕੁੱਲ ਮਿਲਾ ਕੇ ਪੰਛੀਆਂ ਲਈ ਇੱਕ ਬਿਹਤਰ ਐਨਵਾਇਰਮੈਂਟ ਦੇਣ ਲਈ ਤਿਆਰ ਕੀਤਾ ਜਾ ਰਿਹਾ। ਆਪਾਂ ਆਮ ਦੇਖਦੇ ਹਾਂ ਕਿ ਨਕਲੀ ਆਲ੍ਹਣੇ ਜਾਂ ਲੱਕੜ ਦੇ ਜਾਂ ਘਾਹ ਫੂਸ ਦੇ ਬਣੇ ਹੋਏ ਆਲ੍ਹਣੇ ਟੰਗਣ ਦਾ ਰਿਵਾਜ ਬਹੁਤ ਵੱਧ ਰਿਹਾ ਹੈ, ਲੇਕਿਨ ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਦੁਨੀਆ ਦੇ ਤਕਰੀਬਨ 20% ਜੇ ਜ਼ਿਆਦਾ ਲਾ ਲਈਏ ਤਾਂ, ਵੈਸੇ ਤਾਂ 18% ਨੇ ਪੰਛੀ ਉਹ ਨੇ ਜਿਹੜੇ ਇੱਦਾਂ ਦੇ ਆਲ੍ਹਣਿਆਂ 'ਚ ਆਪਣਾ ਘਰ ਬਣਾ ਸਕਦੇ ਆ, ਜਾਂ ਜਿਹੜੇ ਕੈਵਿਟੀ ਨੈਸਟਰ ਕਹਿੰਦੇ ਆ ਜਿਹਨਾਂ ਨੂੰ ਆਪਾਂ, ਜਿਹੜੇ ਖੁੱਡਾਂ 'ਚ ਘਰ ਬਣਾਉਂਦੇ ਨੇ, ਸਿਰਫ ਉਹੀ ਨਕਲੀ ਆਲ੍ਹਣਿਆਂ 'ਚ ਆਪਣਾ ਰੈਣ ਬਸੇਰਾ ਬਣਾਉਂਦੇ ਆ। ਬਾਕੀ ਦੇ ਜਿਹੜੇ 80% ਪੰਛੀ ਨੇ, ਉਹਨਾਂ ਨੂੰ ਰੁੱਖ ਬੂਟੇ ਚਾਹੀਦੇ ਹੁੰਦੇ ਆ, ਕਿਉਂਕਿ ਉਹ ਨਕਲੀ ਆਲ੍ਹਣਿਆਂ 'ਚ ਨਹੀਂ ਰਹਿੰਦੇ। ਨਕਲੀ ਆਲ੍ਹਣੇ ਟੰਗਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਰੁੱਖਾਂ ਬੂਟਿਆਂ ਨੂੰ ਸੰਭਾਲਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਸਾਡੇ ਵਾਤਾਵਰਣ ਨੂੰ ਕੁੱਲ ਮਿਲਾ ਕੇ ਸਾਰਿਆਂ ਲਈ ਫਾਇਦਾ ਹੋ ਸਕੇ।
ਜ਼ਿਕਰਯੋਗ ਹੈ ਕਿ ਜੇਕਰ ਅਸੀਂ ਆਪਣਾ ਵਾਤਾਵਰਣ ਸੰਭਾਲਣਾ ਚਾਹੁੰਦੇ ਹਾਂ, ਜੇਕਰ ਸਾਨੂੰ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਮਿਲੇ, ਤਾਂ ਸਾਨੂੰ ਅੱਜ ਲੋੜ ਹੈ ਕਿ ਅਸੀਂ ਇੱਕ ਦੂਜੇ ਦਾ ਸਾਥ ਦੇ ਕੇ ਜੀਵ ਜੰਤੂਆਂ ਨੂੰ ਬਚਾਈਏ, ਦੂਸ਼ਿਤ ਹੁੰਦੇ ਜਾ ਰਹੇ ਵਾਤਾਵਰਣ ਨੂੰ ਬਚਾਈਏ, ਤਾਂ ਜੋ ਮਨੁੱਖੀ ਹੋਂਦ ਨੂੰ ਕਿਸੇ ਵੀ ਖਤਰੇ ਤੋਂ ਬਚਾ ਕੇ ਅਸੀਂ ਆਪਣਾ ਇੱਕ ਖੁਸ਼ਹਾਲ ਜੀਵਨ ਬਤੀਤ ਕਰ ਸਕੀਏ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ 3 ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ 6:30 ਵਜੇ ਓਬਰਨ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ, 551 666 0493।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.